ਕੋਟ ਅਪਰਾਧ ਹਮਾਰੇ ਖੰਡੋ। ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ। ਤੁਮ ਆਪਨ ਬਿਰਦ ਰਖਾਵੋ। ਕਬੀਰ ਸੇਵਾ ਕੋ ਦੋਇ ਭਲੇ। ਏਕ ਸੰਤ ਇਕ ਰਾਮ। ਰਾਮ ਜੂ ਦਾਤਾ ਮੁਕਤ ਕੋ। ਸੰਤ ਜਪਾਵੈ ਨਾਮ। ਸੰਤ ਰਹਿਤ ਸੁਣੋ ਮੇਰੇ ਭਾਈ, ਊਆਂ ਕੀ ਮਹਿਮਾ ਕਥਨ ਨ ਜਾਈ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਬੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜਿਨ੍ਹਾਂ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਘਨੇਰੀ ਨਜ਼ਰ ਕਰਕੇ ਸਤਸੰਗਤ ਦੀਆਂ ਅਮੋਲਕ ਘੜੀਆਂ ਬਖਸ਼ਿਸ਼ ਕਰਕੇ ਨਿਵਾਜਿਆ ਹੈ।
ਬਹੁਤ ਹੀ ਪਿਆਰ ਦੇ ਨਾਲ ਮਹਾਂਪੁਰਸ਼ਾਂ ਦੀ ਮਿੱਠੀ ਪਿਆਰੀ ਯਾਦ ਮਨਾਉਂਦਿਆਂ ਹੋਇਆਂ ਇਹ ਸਾਲਾਨਾ ਗੁਰਮਤਿ ਸਮਾਗਮਾਂ ਵਿੱਚ ਆਪ ਜੀ ਜੁੜ ਬੈਠੇ ਹੋ। ਸ਼੍ਰੀਮਾਨ ਸੰਤ ਬਾਬਾ punjab ਸਿੰਘ ਜੀ, ਜਿਨ੍ਹਾਂ ਦੀ ਮਿੱਠੀ ਪਿਆਰੀ ਸਿਮਰਤੀ ਦੇ ਅੰਦਰ ਆਪਾਂ ਜੁੜੇ ਹਾਂ, ਔਰ ਬਹੁਤ ਹੀ ਪਿਆਰ ਵਾਲੇ ਸਤਿਕਾਰਯੋਗ ਬਾਬਾ ਦਰਸ਼ਨ ਸਿੰਘ ਜੀ ਆਪ ਜੀਆਂ ਨੂੰ ਇਲਾਹੀ ਬਾਣੀ ਦੇ ਰਸ ਭਿੰਨੇ ਸ਼ਬਦ ਕੀਰਤਨ ਔਰ ਧਾਰਨਾ ਰੂਪ ਵਿੱਚ ਕੀਰਤਨ ਵਿਖਿਆਨ ਸਰਵਣ ਕਰਵਾ ਰਹੇ ਸਨ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਸਭ ਤੋਂ ਸੌਖਾ ਕੰਮ ਧਰਮ ਦੀ ਦੁਨੀਆ ਵਿੱਚ ਸਤ ਸੰਗਤ ਵਿੱਚ ਬਹਿ ਕੇ ਨਾਮ ਜਪਣਾ ਹੈ। ਔਰ ਸਾਧ ਸੰਗਤ ਸਭ ਤੋਂ ਜ਼ਿਆਦਾ ਲਾਭ ਜਿਹੜਾ ਹੈ ਉਹ ਸਤ ਸੰਗਤ ਕਰਨ ਨਾਲ ਪ੍ਰਾਪਤ ਹੋਣਾ ਹੈ। ਸੌਖਾ ਇਸ ਵਾਸਤੇ ਹੈ ਕਿ ਸਤ ਸੰਗਤ ਕਰਨ ਲੱਗਿਆਂ ਕੋਈ ਸਰੀਰ ਦੀ ਖੇਚਲ ਵੀ ਬਹੁਤੀ ਨਹੀਂ ਔਰ ਕੋਈ ਖਰਚਾ ਵੀ ਨਹੀਂ ਹੈ। ਬਾਕੀ ਜਿੰਨੇ ਵੀ ਧਰਮ ਦੇ ਕਰਮ ਨੇ ਉਹਦੇ ਵਿੱਚ ਮਾਇਕ ਖਰਚਾ ਵੀ ਵੱਧ ਤੋਂ ਵੱਧ ਹੁੰਦਾ ਹੈ ਔਰ ਉਹ ਧਰਮ ਦਾ ਕਰਮ ਕਮਾਉਣ ਵਾਸਤੇ ਸਰੀਰਕ ਖੇਚਲ ਵੀ ਹੈ। ਆ ਤੁਸੀਂ ਕੁੰਭ ਦੇ ਮੇਲੇ ਦੀਆਂ ਫੋਟੋਆਂ ਤੇ ਵੀਡੀਓ ਵੇਖ ਰਹੇ ਹੋ, ਉੱਥੇ ਕਿੰਨੇ ਸਾਧੂ ਆਏ ਹੋਏ ਨੇ ਜਿਹੜੇ ਧਰਮ ਦੇ ਕਰਮ ਕਰਦੇ। ਉਹਨਾਂ ਵਿੱਚ ਕਈ ਸਾਧੂ ਉਹ ਨੇ ਜਿਹੜੇ 30-30 ਸਾਲ ਤੋਂ ਬੋਲੇ ਨਹੀਂ, ਮੌਨ ਧਾਰਨ ਕੀਤਾ ਹੋਇਆ। ਉਹਦੇ ਵਿੱਚ ਨਾਂਗੇ ਸਾਧੂ ਆਏ ਨੇ। ਠੰਡ ਹੋਵੇ, ਗਰਮੀ ਹੋਵੇ, ਸਰਦੀ ਹੋਵੇ, ਉਹ ਸਰੀਰ ਪਿੰਡੇ ਉੱਤੇ ਕੋਈ ਕੱਪੜਾ ਨਹੀਂ ਪਾਉਂਦੇ। ਕਿੰਨਾ ਕਸ਼ਟ ਹੈ ਸਰੀਰ ਨੂੰ। ਜਟਾਵਾਂ ਰੱਖੀਆਂ ਹੋਈਆਂ ਨੇ, ਵਿਭੂਤੀ ਮਲੀ ਹੋਈ ਹੈ, ਪੁੱਠੇ ਲਟਕ ਕੇ ਤਪ ਕਰਦੇ ਨੇ। ਇੱਕ ਇੱਦਾਂ ਦਾ ਸਾਧੂ ਵੀ ਉਹ ਵੀਡੀਓ 'ਚ ਵਿਖਾ ਰਹੇ ਸੀ ਵੀ ਕੁੰਭ ਦੇ ਮੇਲੇ ਤੇ ਆਇਆ ਤਾਂ ਉਹਨੇ ਪੈ ਕੇ ਨਹੀਂ ਵੇਖਿਆ ਧਰਤੀ ਤੇ। ਉਹ ਕਹਿੰਦੇ 40-45 ਸਾਲ ਤੋਂ ਬੈਠਾ ਹੀ ਆ ਬਸ, ਉਹਨੂੰ ਇੱਦਾਂ ਚੁੱਕ ਕੇ ਲੈ ਕੇ ਆਏ। ਰੱਬ ਨੂੰ ਪਾਉਣ ਵਾਸਤੇ ਕਿੰਨੇ ਸਰੀਰਕ ਕਸ਼ਟ ਨੇ। ਔਰ ਫਿਰ ਜੇ ਮਾਇਕ ਖਰਚਾ ਵੇਖੀਏ ਤਾਂ ਜੇ ਕਿਸੇ ਬੰਦੇ ਨੇ ਦਾਨ ਪੁੰਨ ਕਰਨਾ ਹੋਵੇ ਤਾਂ ਪੈਸੇ ਚਾਹੀਦੇ ਨੇ, ਗਰੀਬ ਬੰਦਾ ਥੋੜ੍ਹੀ ਦਾਨ ਕਰ ਸਕਦਾ। ਲੰਗਰ ਲਾਉਣਾ ਹੋਵੇ, ਯੱਗ ਕਰਨਾ ਹੋਵੇ, ਤਾਂ ਪੈਸਾ ਚਾਹੀਦਾ, ਪੈਸੇ ਤੋਂ ਬਗੈਰ ਲੰਗਰ ਜਾਂ ਯੱਗ ਥੋੜ੍ਹੀ ਲੱਗੇਗਾ। ਤੀਰਥ ਯਾਤਰਾ ਤੇ ਜਾਣਾ ਹੋਵੇ ਤਾਂ ਵੀ ਪੈਸੇ ਚਾਹੀਦੇ ਨੇ। ਕੋਈ ਤੁਹਾਨੂੰ ਟਿਕਟ ਲੈ ਕੇ ਦੇ ਸਕਦਾ ਹੈ, ਪਰ ਖਰਚਾ ਤਾਂ ਆਪਣਾ ਕਰਨਾ ਪਏਗਾ ਨਾ, ਉਹਦੇ ਵਿੱਚ ਵੀ ਖਰਚਾ ਹੈ। ਸਤ ਸੰਗਤ ਵਿੱਚ ਨਾ ਕੋਈ ਸਰੀਰਕ ਕਸ਼ਟ ਹੈ, ਨਾ ਕੋਈ ਮਾਇਕ ਖਰਚਾ ਹੈ। ਜੇ ਤੁਸੀਂ ਖਾਲੀ ਹੱਥ ਵੀ ਮੱਥਾ ਟੇਕ ਕੇ ਬਹਿ ਜਾਓ, ਤੁਹਾਨੂੰ ਕਿਸੇ ਨੇ ਕਹਿਣਾ ਨਹੀਂ ਵੀ ਤੂੰ ਪੈਸੇ ਨਹੀਂ ਚੜ੍ਹਾਏ ਵੀ ਮੱਥਾ ਟੇਕਣ ਲੱਗੇ। ਕਿਸੇ ਨੇ ਕਹਿਣਾ ਥੋੜ੍ਹੀ ਹੈ। ਭਾਵੇਂ 1 ਰੁਪਈਆ ਮੱਥਾ ਟੇਕੋ ਨਾ ਵੀ ਸਹੀ, ਖਾਲੀ ਹੱਥ ਹੀ ਭਾਵਨਾ ਨਾਲ ਨਮਸਕਾਰ ਕਰੋ, ਸੰਗਤ ਵਿੱਚ ਬਹਿ ਜਾਓ। ਜਿਹਦੇ ਕੋਲ ਇੱਕ ਵੀ ਰੁਪਈਆ ਨਹੀਂ, ਉਹ ਵੀ ਸੰਗਤ ਵਿੱਚ ਬਹਿ ਕੇ ਜਪ ਸਕਦਾ ਸਤਨਾਮ ਸ੍ਰੀ ਵਾਹਿਗੁਰੂ। ਫਿਰ ਸਰੀਰਕ ਕਸ਼ਟ ਕੋਈ ਨਹੀਂ। ਆਪਾਂ ਵੇਖਿਆ ਵੀ ਠੰਡ ਦੇ ਅੰਦਰ ਆਪਾਂ ਧੁੱਪੇ ਦੀਵਾਨ ਲਾ ਲਿਆ, ਗਰਮੀ ਹੋਊਗੀ ਆਪਾਂ ਪੱਖੇ ਲਾ ਲਾਂਗੇ, ਕੂਲਰ ਲੱਗ ਜਾਣਗੇ। ਹਰ ਇੱਕ ਤਰ੍ਹਾਂ ਦੀ ਸਰੀਰਕ ਸੁਵਿਧਾ ਹੈ ਬੈਠਣ ਵਿੱਚ, ਤਾਂ ਜੋ ਬਹਿਣ ਵਿੱਚ ਬੰਦਾ ਕੰਫਰਟੇਬਲ ਹੋਵੇ। ਸੰਗਤ ਵਿੱਚ ਕੋਈ ਸਰੀਰਕ ਕਸ਼ਟ ਨਹੀਂ, ਸਭ ਤੋਂ ਸੌਖਾ ਕਰਮ ਹੈ। ਤੇ ਪਾਤਸ਼ਾਹ ਨੇ ਕਿਹਾ, ਭਾਈ ਜੇ ਕੋਈ ਬਹਿ ਕੇ ਧਿਆਨ ਲਾ ਲੈ, ਸੁਰਤ ਜੋੜ ਲੈ, ਗੁਰਮੁਖ ਜਪੀਐ ਲਾਏ ਧਿਆਨਾ, ਸੰਗਤ ਵਿੱਚ ਬਹਿਣ ਨਾਲ ਮੁਕਤੀ ਮਿਲ ਸਕਦੀ। ਇਹਨੂੰ ਮਹਾਰਾਜ ਰੋਜ਼ ਸਮਝਾਉਂਦੇ ਰਹਿਰਾਸ ਦੇ ਪਾਠ ਵਿੱਚ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੁੱਕੇ ਕਾਸ਼ਟ ਹਰਿਆ। ਸੁੱਕੇ ਦਰਖਤ ਨੂੰ ਪਾਣੀ ਪਾਉਣਾ ਸ਼ੁਰੂ ਕਰ ਦਿਓ, ਹਰਾ ਹੋਣ ਲੱਗ ਪਏ। ਸੰਗਤ ਵਿੱਚ ਬਹਿ ਕੇ ਨਾਮ ਜਪਣ ਲੱਗ ਜਾਓ। ਤੁਹਾਡਾ ਮਨ ਸੰਸਾਰ ਵੱਲੋਂ ਦੁਖੀ ਹੈ, ਵਿਕਾਰਾਂ ਵੱਲੋਂ ਕਰਕਟ ਸੁੱਕਿਆ ਹੋਇਆ ਹੈ, ਭਾਈ ਉਹ ਦੁਬਾਰਾ ਸਤ ਸੰਗਤ ਵਿੱਚ ਹਰਾ ਹੋ ਜਾਂਦਾ। ਇੱਕ ਵਾਰ ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਇੱਕ ਵਾਰ ਸਾਰੀ ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਹਾਜ਼ਰੀ ਲਵਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਾਂ ਵੱਲ ਦੇ ਪਾਸੇ ਬੇਨਤੀ ਹੈ, ਥੋੜ੍ਹਾ ਜਿਹਾ ਅੱਗੇ ਆ ਜਾਓ, ਜਗ੍ਹਾ ਵਿੱਚ ਖਾਲੀ ਨਾ ਹੋਵੇ। ਬੇਟੇ ਅੱਗੇ ਆ ਜਾਓ ਉੱਠ ਕੇ। ਹਾਂ, ਬੀਬੀਆਂ ਦੇ ਮੁਕਾਬਲੇ ਗਿਣਤੀ ਤੁਹਾਡੀ ਘੱਟ ਹੀ ਹੈ, ਪਰ ਫਿਰ ਇਹਦਾ ਮਤਲਬ ਇਹ ਥੋੜ੍ਹੀ ਵੀ ਆਪਾਂ ਜਗ੍ਹਾ ਵਿੱਚ ਖਾਲੀ ਛੱਡ ਕੇ ਪਿੱਛੇ ਬਹਿਣਾ। ਸਾਮੀਆਂ ਨਹੀਂ ਪੂਰੀਆਂ ਕਰਨੀਆਂ ਵੀ ਖਾਲੀ ਜਗ੍ਹਾ ਭਰਨੀ, ਆਪਾਂ ਮੋਹਰੇ ਹੋ ਜਾਓ, ਸੰਗਤ ਵਿੱਚ ਨੇੜੇ ਹੋ ਕੇ। ਸਤ ਸੰਗਤ ਵਿੱਚ ਪਤਾ ਕਿਵੇਂ ਬੈਠੀਦਾ? ਪਾਤਸ਼ਾਹ ਬਾਣੀ ਅੰਦਰ ਕਹਿੰਦੇ ਭਾਈ ਜਿਵੇਂ ਸ਼ਹਿਦ ਦੀਆਂ ਮੱਖੀਆਂ ਦਾ ਮਖਰਾਲ ਜਿਹਨੂੰ ਕਹਿੰਦੇ ਆਪਾਂ, ਉਹ ਇਕੱਠੀਆਂ ਹੋ ਕੇ ਛੱਤੇ ਵਿੱਚ ਨਹੀਂ ਹੁੰਦੀਆਂ। ਜੇ ਉਹ ਮਖਰਾਲ ਵਾਲੀਆਂ ਮੱਖੀਆਂ ਜਿਹੜੀਆਂ ਨੇ, ਮਧੂ ਮੱਖੀਆਂ, ਉਹ ਇਕੱਠੀਆਂ ਹੋ ਕੇ ਨਾ ਬੈਠਣ ਤਾਂ ਸ਼ਹਿਦ ਨਹੀਂ ਪੈਦਾ ਹੁੰਦਾ।
ਜਿਵੇਂ ਉਹ ਜੁੜ ਕੇ ਛੱਤੇ ਵਿੱਚ ਜੁੜੀਆਂ ਹੁੰਦੀਆਂ ਤਾਂ ਸ਼ਹਿਦ ਪੈਦਾ ਹੁੰਦਾ ਹੈ। ਇੱਦਾਂ ਸੰਗਤ ਵਿੱਚ ਭਾਈ ਇਕੱਠਿਆਂ ਹੋ ਕੇ ਬੈਠੀ ਦਾ, ਸੁਰਤ ਜੁੜ ਜਾਏ, ਤੁਹਾਨੂੰ ਨਾਮ ਦਾ ਰਸ ਪੈਦਾ ਹੋਏਗਾ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ, ਸਤ ਸੰਗਤ ਮਿਲ ਰਹੀਐ ਮਾਧੋ। ਮਹਾਰਾਜ ਕਿਵੇਂ ਜੁੜਨਾ ਹੈ? ਕਹਿੰਦੇ ਜੈਸੇ ਮਧੁਪ ਮਖੀਰਾ। ਭਾਈ ਜਿਵੇਂ ਮਧੂ ਮੱਖੀਆਂ ਬਹਿੰਦੀਆਂ ਤਾਂ ਸ਼ਹਿਦ ਪੈਦਾ ਹੁੰਦਾ ਹੈ। ਇੱਦਾਂ ਸੰਗਤ ਵਿੱਚ ਇਕੱਠੇ ਹੋ ਕੇ ਬੈਠੀਏ ਤਾਂ ਰਸ ਪੈਦਾ ਹੁੰਦਾ ਹੈ। ਸਤਿਗੁਰੂ ਦੇ ਕੋਲ ਹੋ ਕੇ ਬੈਠੀਦਾ। ਅੱਛਾ, ਦੁਨਿਆਵੀ ਤੌਰ ਤੇ ਬਜ਼ੁਰਗ ਕਹਿੰਦੇ ਨੇ ਭਾਈ ਜਿਹੜਾ ਮਾੜਾ ਬੰਦਾ ਉਹਦੇ ਕੋਲ ਨਹੀਂ ਬਹਿਣਾ। ਕਿਉਂ ਭਾਈ? ਬਦਨਾਮੀ ਹੋ ਜਾਂਦੀ। ਮਾੜੇ ਬੰਦੇ ਦੇ ਨਾਲ ਤੁਰੋਗੇ ਤਾਂ ਵੀ ਬਦਨਾਮੀ, ਮਾੜੇ ਬੰਦੇ ਦੇ ਕੋਲ ਬੈਠੋਗੇ ਤਾਂ ਵੀ ਬਦਨਾਮੀ, ਉਹਦੇ ਕੋਲ ਖੜ੍ਹ ਜਾਓਗੇ ਤਾਂ ਵੀ ਬਦਨਾਮੀ। ਲੋਕ ਕਹਿਣ ਲੱਗ ਪੈਂਦੇ ਨੇ, ਕਹਿੰਦੇ ਭਾਈ ਇਹ ਵੀ ਉੱਦਾਂ ਦਾ ਹੀ ਹੋਣਾ, ਇਹ ਵੀ ਖਾਂਦਾ ਪੀਂਦਾ ਹੋਣਾ। ਤਾਂ ਫਿਰ ਉਹ ਸ਼ਰਾਬੀ ਜਾਂ ਕੋਈ ਮਾੜਾ ਬੰਦਾ ਹੈ, ਉਹਦੇ ਕੋਲ ਵੀ ਬਜ਼ੁਰਗ ਕਹਿੰਦੇ ਭਾਈ ਉਹਦੇ ਕੋਲ ਨਹੀਂ ਬਹਿਣਾ। ਜਿਹਦੇ ਕੋਲ ਮਹਾਰਾਜ ਫਿਰ ਦੁਨਿਆਵੀ ਤੌਰ ਤੇ ਵੀ ਵੇਖੋ, ਜਿਹਦੇ ਕੋਲ ਬੈਠਿਆਂ ਸੋਭਾ ਮਿਲੇ ਉਹਦੇ ਕੋਲ ਬੈਠੀਦਾ। ਜਿਹਦੇ ਕੋਲ ਬੈਠਿਆਂ ਬੰਦੇ ਦੀ ਸੋਭਾ ਹੋਵੇ ਉਹਦੇ ਕੋਲ ਬੈਠੀਦਾ, ਉਹਦੇ ਕੋਲ ਬਹਿਣ ਨਾਲ ਸੋਭਾ ਹੁੰਦੀ ਹੈ, ਚੰਗੇ ਲੱਗੀਦਾ। ਇੱਦਾਂ ਮਹਾਰਾਜ ਕਹਿੰਦੇ ਭਾਈ ਸਤਿਗੁਰੂ ਕੋਲ ਬਹਿਣ ਨਾਲ ਲੋਕ ਵਿੱਚ ਵੀ ਸੋਭਾ ਹੋਏਗੀ ਜਾਂ ਰੱਬ ਦੀ ਦਰਗਾਹ ਪਰਲੋਕ ਵਿੱਚ ਵੀ ਤੇਰੀ ਸੋਭਾ ਹੋਏਗੀ। ਸਤਿਗੁਰੂ ਦੇ ਕੋਲ ਹੋ ਕੇ ਬੈਠ, ਗੁਰੂ ਕੋਲ ਬੈਠਿਆਂ ਸੋਹਣੇ ਲੱਗੀਦਾ। ਇਹਨੂੰ ਮਹਾਰਾਜ ਸਮਝਾਉਂਦੇ, ਬਹੁਤ ਵਾਰ ਤੁਸੀਂ ਸ਼ਲੋਕ ਪੜ੍ਹਦੇ ਹੋ, ਤੁਹਾਨੂੰ ਯਾਦ ਹੈ, ਜਿੱਥੇ ਮਹਾਰਾਜ ਕਹਿੰਦੇ ਸੱਜਣ ਸੱਚਾ ਪਾਤਸ਼ਾਹ, ਪੜ੍ਹੋ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਂਦੈ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਗੁਰੂ ਕੋਲ ਬੈਠਿਆਂ ਸੋਹਣੇ ਲੱਗੀਦਾ। ਇਸ ਲਈ ਸੰਗਤ ਵਿੱਚ ਬਹਿ ਕੇ ਸਾਧ ਸੰਗਤ ਨਾਮ ਜਪਣ ਨਾਲ ਸਭ ਤੋਂ ਵੱਡਾ ਲਾਭ। ਇੱਕ ਵਾਰ ਸਾਰੇ ਪਿਆਰ ਨਾਲ ਪੜ੍ਹੋ, ਫਿਰ ਆਪਾਂ katha ਅੱਗੇ ਤੋਰਾਂਗੇ। ਮਿਲ ਕੇ ਪਿਆਰ ਨਾਲ ਧਿਆਨ ਧਰ ਕੇ ਪੜ੍ਹੋ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਮੇਰੇ ਮਾਧੋ ਜੀ, ਸਤ ਸੰਗਤ ਮਿਲੇ।
ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ ਮਾਧੋ ਜੀ। ਸਤ ਸੰਗਤ ਮਿਲੇ ਸੋ। ਗੱਜ। ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ, ਗੁਰ ਪ੍ਰਸਾਦ ਪਰਮ। ਸੂਕੇ ਕਾਸ਼ਟ ਹਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ, ਸਤ ਸੰਗਤ ਮਿਲੇ ਸੋ। ਅੱਛਾ, ਗੱਜ ਕੇ ਪੜ੍ਹੋ। ਚਾਹ ਛਕੀ ਤੁਸੀਂ ਸਾਰਿਆਂ ਨੇ? ਪਕੌੜੇ ਪਕੂੜੇ ਖਾਧੇ? ਬਾਬੇ ਛਕਾਏ ਪਕੌੜੇ? ਗੱਜ ਕੇ ਪੜ੍ਹੋ ਫਿਰ, ਗੱਜ ਕੇ। ਜੇ ਛਕਿਆ ਰੱਜ ਕੇ, ਬੋਲੋ ਗੱਜ ਕੇ ਫਿਰ। ਪੜ੍ਹੋ ਪਿਆਰ ਨਾਲ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਤਰਿਆ ਮੇਰੇ ਮਾਧੋ ਜੀ। ਸਤ ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਸੂਕੇ ਕਾਸ਼ਟ ਹਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ, ਸਤ ਸੰਗਤ। ਆਖੋ ਸਤਨਾਮ ਸ੍ਰੀ, ਫਿਰ ਆਖੋ ਗੱਜ ਕੇ ਸਤਨਾਮ ਸ੍ਰੀ।